ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਨੌਵੀਂ ਅਸ਼ਟਪਦੀ ਦੇ ਵਿੱਚੋਂ ਤਿੰਨ ਨੰਬਰ ਪਦੇ ਦੇ ਅੰਦਰ ਜੋ ਸਤਿਗੁਰੂ ਜੀ ਨੇ ਅਸਲੀ ਉਪਾਸ਼ਕ ਦੇ ਬਾਰੇ ਵਿੱਚ ਸਮਝਾਇਆ ਹੈ ਕਿ ਅਸਲ ਉਪਾਸ਼ਕ ਕੌਣ ਹੈ, ਉਪਾਸ਼ਕ ਕਿਸ ਨੂੰ ਕਿਹਾ ਜਾਂਦਾ ਹੈ। ਜੋ ਮਨੁੱਖ ਸ਼ਰਧਾ ਪ੍ਰੇਮ ਦੇ ਨਾਲ ਆਪਣੇ ਇਸ਼ਟ ਦੇਵ ਦੀ ਪੂਜਾ ਕਰਦਾ ਹੈ, ਉਪਾਸਨਾ ਕਰਦਾ ਹੈ, ਉਸ ਨੂੰ ਉਪਾਸ਼ਕ ਕਿਹਾ ਜਾਂਦਾ ਹੈ। ਤੇ ਗੁਰਮਤਿ ਦੇ ਵਿੱਚ ਉਪਾਸਨਾ ਪੂਜਾ ਕੇਵਲ ਤੇ ਕੇਵਲ ਗੁਰੂ ਪਰਮਾਤਮਾ ਦੀ ਕਰਨੀ ਹੈ, ਕਿਉਂਕਿ ਉਪਾਸ਼ਕ ਜਿਹੜਾ ਹੈ ਉਪਾਸਨਾ ਕਰਦਾ ਕਰਦਾ ਜਿਸ ਦੀ ਉਹ ਉਪਾਸਨਾ ਕਰਦਾ ਹੈ ਉਸੇ ਦਾ ਹੀ ਰੂਪ ਹੋ ਨਿਬੜਦਾ ਹੈ। ਭਗਤ ਨਾਮਦੇਵ ਜੀ ਦਾ ਸ਼ਬਦ ਮਿਲਦਾ ਹੈ, ਜਿਸ ਵਿੱਚ ਭਗਤ ਜੀ ਫਰਮਾਨ ਕਰਦੇ ਹਨ, ਭੈਰੋਂ ਭੂਤ ਸੀਤਲਾ ਧਾਵੈ, ਖਰ ਬਾਹਣ ਉਹ ਛਾਰ ਉਡਾਵੈ। ਭੈਰੋਂ ਇੱਕ ਜਤੀ ਦਾ ਨਾਮ ਹੈ, ਜਿਸ ਦੀ ਸਵਾਰੀ ਕਾਲੇ ਕੁੱਤੇ ਦੀ ਕਹੀ ਜਾਂਦੀ ਹੈ, ਜੋ ਸ਼ਿਵ ਜੀ ਦੀਆਂ ਅੱਠ ਭਿਆਨਕ ਸ਼ਕਲਾਂ ਵਿੱਚੋਂ ਇੱਕ ਹੈ। ਇਸ ਦਾ ਮੰਦਰ ਦੁਰਗਾ ਦੇ ਮੰਦਰ ਤੋਂ ਅਗਾਂਹ ਦੋ ਮੀਲ ਜੰਮੂ ਤੋਂ ਅੱਗੇ ਹੈ। ਸੀਤਲਾ ਚੇਚਕ ਦੀ ਦੇਵੀ ਹੈ। ਇਸ ਦੀ ਸਵਾਰੀ ਖੋਤੇ ਦੀ ਮੰਨੀ ਜਾਂਦੀ ਹੈ। ਭਗਤ ਨਾਮਦੇਵ ਜੀ ਫਰਮਾਨ ਕਰਦੇ ਹਨ ਕਿ ਜੋ ਮਨੁੱਖ ਭੈਰੋਂ ਵੱਲ ਜਾਂਦਾ ਹੈ ਉਹ ਭੂਤ ਬਣ ਜਾਂਦਾ ਹੈ, ਕਿਉਂਕਿ ਭੈਰੋਂ ਜਿਹੜਾ ਹੈ ਆਪ ਭੂਤ ਹੈ। ਜੋ ਮਨੁੱਖ ਸੀਤਲਾ ਨੂੰ ਅਰਾਧਦਾ ਹੈ ਉਹ ਸੀਤਲਾ ਦੀ ਤਰ੍ਹਾਂ ਹੀ ਖੋਤੇ ਦੀ ਸਵਾਰੀ ਕਰਦਾ ਹੈ ਤੇ ਖੋਤੇ ਦੇ ਨਾਲ ਸੁਆਹ ਹੀ ਉਡਾਉਂਦਾ ਹੈ। ਭਗਤ ਨਾਮਦੇਵ ਜੀ ਰਹਾਉ ਦੀ ਪੰਕਤੀ ਦੇ ਅੰਦਰ ਸਮਝਾਉਂਦੇ ਹਨ ਕਿ ਹੇ ਪੰਡਤ, ਮੈਂ ਤਾਂ ਇੱਕ ਸੋਹਣੇ ਰਾਮ ਦਾ ਹੀ ਨਾਮ ਲੈਂਦਾ ਹਾਂ। ਹਉ ਤਉ ਏਕ ਰਮਈਆ ਲੈਹੂੰ, ਆਣ ਦੇਵ ਬਦਲਾਵਣ ਦੇਹੂੰ। ਹੋਰ ਸਾਰੇ ਦੇਵਤੇ ਉਸ ਨਾਮ ਦੇ ਵੱਟੇ ਵਿੱਚ ਮੈਂ ਵੇਚ ਦਿਆਂਗਾ, ਮੈਨੂੰ ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਚਾਹੀਦਾ ਹੈ। ਹੁਣ ਇੱਥੇ ਰਮਈਆ ਸ਼ਬਦ ਜਿਹੜਾ ਹੈ ਉਸ ਦਾ ਅਰਥ ਹੈ ਸੋਹਣਾ ਰਾਮ, ਤੇ ਸੋਹਣਾ ਰਾਮ ਪਰਮਾਤਮਾ ਨੂੰ ਕਿਹਾ ਗਿਆ ਹੈ। ਗੁਰਬਾਣੀ ਦੇ ਅੰਦਰ ਜਿਵੇਂ ਕਿ ਹਿੰਦੂ ਅਵਤਾਰਾਂ ਵਾਸਤੇ ਜੋ ਨਾਮ ਵਰਤੇ ਗਏ ਹਨ, ਬ੍ਰਹਮਾ, ਵਿਸ਼ਨੂੰ, ਸ਼ਿਵਜ, ਕ੍ਰਿਸ਼ਨ, ਗੋਪਾਲ, ਗੋਬਿੰਦ ਆਦਿਕ, ਇਹ ਸਾਰੇ ਹੀ ਸ਼ਬਦ ਸਤਿਗੁਰਾਂ ਨੇ ਪਰਮਾਤਮਾ ਵਾਸਤੇ ਵਰਤੇ ਹਨ। ਕਈ ਜਗ੍ਹਾ ਤੇ ਇਹਨਾਂ ਅਵਤਾਰਾਂ ਵਾਸਤੇ ਵੀ ਇਹ ਨਾਮ ਵਰਣਨ ਆਏ ਹਨ। ਬਹੁਤ ਜਗ੍ਹਾ ਤੇ ਸਤਿਗੁਰਾਂ ਨੇ ਇਹ ਨਾਮ ਜਿਹੜੇ ਹਨ ਪਰਮਾਤਮਾ ਦੇ ਵਰਣਨ ਕੀਤੇ ਹਨ। ਤੇ ਭਗਤ ਨਾਮਦੇਵ ਜੀ ਸਮਝਾ ਰਹੇ ਹਨ ਕਿ ਮੈਂ ਸਾਰੇ ਦੇਵਤੇ ਵੇਚ ਕੇ ਤੇ ਇੱਕ ਪਰਮਾਤਮਾ ਦਾ ਨਾਮ ਹੀ ਪ੍ਰਾਪਤ ਕਰਦਾ ਹਾਂ ਤੇ ਪਰਮਾਤਮਾ ਦੇ ਨਾਮ ਦਾ ਹੀ ਲਾਹਾ ਖੱਟਦਾ ਹਾਂ। ਜਿਹੜੇ ਮਨੁੱਖ ਸ਼ਿਵ ਜੀ ਦਾ ਨਾਮ ਜਪਦੇ ਹਨ ਉਹ ਵੱਧ ਤੋਂ ਵੱਧ ਕੀ ਪ੍ਰਾਪਤ ਕਰ ਸਕਦੇ ਹਨ? ਬਲਦ ਦੇ ਉੱਤੇ ਚੜ੍ਹ ਕੇ ਤੇ ਡਮਰੂ ਵਜਾ ਸਕਦੇ ਹਨ, ਕਿਉਂਕਿ ਇਹ ਅਸੂਲ ਤੇ ਨਿਯਮ ਹੈ, ਜੈਸਾ ਸੇਵੈ ਤੈਸੋ ਹੋਵੈ।
ਜਿਹੋ ਜਿਹੇ ਇਸ਼ਟ ਦੇਵ ਦੀ ਸੇਵਾ ਕਰੇਗਾ, ਸਿਮਰਨ ਕਰੇਗਾ, ਇਸ਼ਟ ਦੇਵ ਉਸ ਨੂੰ ਆਪਣੇ ਵਰਗਾ ਹੀ ਬਣਾ ਲਵੇਗਾ। ਜਿਵੇਂ ਕਿ ਸ਼ਿਵ ਜੀ ਦੀ ਸਵਾਰੀ ਬਲਦ ਹੈ ਤੇ ਉਹ ਬਲਦ ਤੇ ਸਵਾਰ ਹੋ ਕੇ ਡਮਰੂ ਵਜਾਉਂਦਾ ਹੈ। ਭਗਤ ਜੀ ਬਚਨ ਕਰਦੇ ਹਨ, ਜੋ ਮਨੁੱਖ ਪਾਰਬਤੀ ਦੀ ਪੂਜਾ ਕਰਦੇ ਹਨ ਉਹ ਮਨੁੱਖ ਤੋਂ ਇਸਤਰੀ ਦੇ ਜਨਮ ਧਾਰਨ ਕਰ ਸਕਦੇ ਹਨ। ਮਹਾਮਾਈ ਕੀ ਪੂਜਾ ਕਰੈ, ਨਰ ਸੈ ਨਾਰ ਹੋਏ ਅਵਤਰੈ। ਫਿਰ ਭਗਤ ਜੀ ਬਚਨ ਕਰਦੇ ਹਨ ਕਿ ਹੇ ਭਵਾਨੀ, ਤੂੰ ਸਭ ਦਾ ਮੁੱਢ ਅਖਵਾਉਂਦੀ ਹੈ, ਪਰ ਮੁਕਤੀ ਦੇਣ ਵੇਲੇ ਤੂੰ ਵੀ ਪਤਾ ਨਹੀਂ ਕਿੱਥੇ ਚਲੀ ਜਾਂਦੀ ਹੈ, ਕਿੱਥੇ ਲੁਕੀ ਰਹਿੰਦੀ ਹੈ। ਭਗਤ ਜੀ ਫਰਮਾਨ ਕਰਦੇ ਹਨ, ਤੂੰ ਕਹੀਅਤ ਹੈ, ਤੂੰ ਕਹੀਅਤ ਹੀ ਆਦ ਭਵਾਨੀ, ਮੁਕਤ ਕੀ ਬਰੀਆ ਕਹਾਂ ਛਪਾਨੀ। ਭਗਤ ਜੀ ਫਰਮਾਨ ਕਰਦੇ ਹਨ, ਹੇ ਮਿੱਤਰ, ਹੇ ਪੰਡਤ, ਸਤਿਗੁਰੂ ਦੀ ਸਿੱਖਿਆ ਲੈ ਕੇ ਪਰਮਾਤਮਾ ਦੇ ਨਾਮ ਦੀ ਓਟ ਲੈ। ਤੇਰਾ ਧਾਰਮਿਕ ਗ੍ਰੰਥ ਗੀਤਾ ਵੀ ਇਹੀ ਪੁਕਾਰ ਪੁਕਾਰ ਕੇ ਕਹਿ ਰਹੀ ਹੈ। ਗੁਰਮਤਿ ਰਾਮ ਨਾਮ ਗਹੋ ਮੀਤਾ, ਪ੍ਰਣਵੈ ਨਾਮਾ ਇਉਂ ਕਹਿ ਗੀਤਾ। ਗੀਤਾ ਵੀ ਇਹੀ ਵਿਚਾਰ ਦੇ ਰਹੀ ਹੈ ਕਿ ਸਤਿਗੁਰੂ ਦੀ ਸਿੱਖਿਆ ਲੈ ਕੇ ਪਰਮਾਤਮਾ ਦੇ ਨਾਮ ਦੀ ਓਟ, ਆਸਰਾ ਤੇ ਟੇਕ ਲੈ। ਹੁਣ ਗੱਲ ਕਰੀਏ ਅਸਲੀ ਉਪਾਸ਼ਕ ਦੀ, ਤੇ ਗੁਰੂ ਅਰਜਨ ਦੇਵ ਜੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਨੌਵੀਂ ਅਸ਼ਟਪਦੀ ਦੇ ਤਿੰਨ ਨੰਬਰ ਪਦੇ ਦੇ ਅੰਦਰ ਬਚਨ ਕਰ ਰਹੇ ਹਨ, ਭਗਉਤੀ ਭਗਵੰਤ ਭਗਤ ਕਾ ਰੰਗ। ਭਗਉਤੀ ਸ਼ਬਦ ਦਾ ਅਰਥ ਹੈ ਉਪਾਸ਼ਕ ਜਾਂ ਫਿਰ ਪਵਿੱਤਰ ਆਤਮਾ। ਭਗਵੰਤ ਸ਼ਬਦ ਦਾ ਅਰਥ ਹੈ ਭਗਵਾਨ ਤੇ ਭਗਤ ਸ਼ਬਦ ਦਾ ਅਰਥ ਹੈ ਭਗਤੀ ਤੇ ਭਗਤੀ ਦਾ ਅਰਥ ਹੈ ਪਿਆਰ। ਸਤਿਗੁਰੂ ਜੀ ਫਰਮਾਨ ਕਰ ਰਹੇ ਹਨ, ਭਗਵਾਨ ਦਾ ਅਸਲੀ ਉਪਾਸ਼ਕ ਉਹ ਹੈ ਜਿਸ ਦੇ ਹਿਰਦੇ ਵਿੱਚ ਭਗਵਾਨ ਦੀ ਭਗਤੀ ਦਾ ਪਿਆਰ ਹੈ ਤੇ ਸਾਰੇ ਹੀ ਮੰਦ ਕਰਮੀਆਂ ਦੀ ਸੰਗਤ ਜਿਹੜਾ ਹੈ ਛੱਡ ਦਿੰਦਾ ਹੈ, ਉਹ ਹੈ ਅਸਲ ਉਪਾਸ਼ਕ। ਫਿਰ ਸਤਿਗੁਰੂ ਜੀ ਫਰਮਾਨ ਕਰਦੇ ਹਨ, ਜਿਸ ਦੇ ਮਨ ਵਿੱਚੋਂ ਹਰ ਤਰ੍ਹਾਂ ਦਾ ਵਹਿਮ ਮਿਟ ਜਾਂਦਾ ਹੈ, ਜੋ ਅਕਾਲ ਪੁਰਖ ਨੂੰ ਹਰ ਥਾਂ ਮੌਜੂਦ ਜਾਣ ਕੇ ਤੇ ਉਸ ਦੀ ਪੂਜਾ ਕਰਦਾ ਹੈ, ਉਹ ਹੈ ਅਸਲ ਉਪਾਸ਼ਕ। ਮਨ ਤੇ ਬਿਨਸੈ ਸਗਲਾ ਭਰਮ, ਕਰ ਪੂਜੈ ਸਗਲ ਪਾਰ ਬ੍ਰਹਮ। ਉਸ ਭਗਉਤੀ ਦੀ ਮੱਤ, ਉਸ ਉਪਾਸ਼ਕ ਦੀ ਮੱਤ ਜਿਹੜੀ ਹੈ ਉੱਚੀ ਹੁੰਦੀ ਹੈ, ਜੋ ਗੁਰਮੁਖਾਂ ਦੀ ਸੰਗਤ ਵਿੱਚ ਰਹਿ ਕੇ ਪਾਪਾਂ ਦੀ ਮੈਲ ਮਨ ਤੋਂ ਦੂਰ ਕਰਦਾ ਹੈ, ਮਨ ਤੋਂ ਉਤਾਰਦਾ ਹੈ। ਸਾਧ ਸੰਗ ਪਾਪਾਂ ਮਲ ਖੋਵੈ, ਤਿਸ ਭਗਉਤੀ ਕੀ ਮੱਤ ਉਤਮ ਹੋਵੇ। ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਜਿਹੜਾ ਉਪਾਸ਼ਕ ਭਗਵਾਨ ਦਾ ਸਿਮਰਨ ਕਰਦਾ ਹੈ, ਜੋ ਪ੍ਰਭੂ ਨੂੰ ਪਿਆਰ ਤੇ ਪ੍ਰਭੂ ਪਿਆਰ ਤੋਂ ਆਪਣਾ ਮਨ ਔਰ ਤਨ ਕੁਰਬਾਨ ਕਰ ਦਿੰਦਾ ਹੈ, ਉਹ ਹੈ ਅਸਲ ਉਪਾਸ਼ਕ। ਭਗਵੰਤ ਕੀ ਟਹਿਲ ਕਰੈ ਨਿਤ ਨੀਤ, ਮਨ ਤਨ ਅਰਪੈ ਬਿਸ਼ਨ ਪ੍ਰੀਤ। ਇੱਥੇ ਵੀ ਬਿਸ਼ਨ ਸ਼ਬਦ ਜਿਹੜਾ ਹੈ ਪਰਮਾਤਮਾ ਵਾਸਤੇ ਵਰਤਿਆ ਗਿਆ ਹੈ। ਸਤਿਗੁਰੂ ਜੀ ਫਰਮਾਨ ਕਰ ਰਹੇ ਹਨ ਕਿ ਜੋ ਪ੍ਰਭੂ ਦੇ ਚਰਨ ਸਦਾ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ, ਅਜਿਹਾ ਭਗਉਤੀ ਭਗਵਾਨ ਨੂੰ ਲੱਭ ਲੈਂਦਾ ਹੈ, ਪ੍ਰਾਪਤ ਕਰ ਲੈਂਦਾ ਹੈ, ਪਾ ਲੈਂਦਾ ਹੈ। ਅਜਿਹਾ ਉਪਾਸ਼ਕ ਜਿਹੜਾ ਹੈ ਉਹ ਭਗਵਾਨ ਦੀ ਪ੍ਰਾਪਤੀ ਕਰ ਲੈਂਦਾ ਹੈ, ਜਿਹੜੇ ਗੁਣ ਸਤਿਗੁਰੂ ਜੀ ਨੇ ਇਸ ਪਦੇ ਦੇ ਅੰਦਰ ਬਿਆਨ ਕੀਤੇ ਹਨ। ਨਾਨਕ ਐਸਾ ਭਗਉਤੀ ਭਗਵੰਤ ਕੋ ਪਾਵੈ। ਸੋ ਸਤਿਗੁਰੂ ਜੀ ਨੇ ਇਸ ਪਦੇ ਦੇ ਅੰਦਰ ਅਸਲ ਉਪਾਸ਼ਕ ਦੀਆਂ ਨਿਸ਼ਾਨੀਆਂ ਦੱਸੀਆਂ ਹਨ।
ਕਿ ਉਸ ਨੂੰ ਪ੍ਰਭੂ ਦੀ ਭਗਤੀ ਦਾ ਰੰਗ ਚੜ੍ਹਿਆ ਹੁੰਦਾ ਹੈ। ਉਹ ਸਾਰੇ ਹੀ ਮੰਦ ਕਰਮੀਆਂ ਦੀ ਸੰਗਤ ਤਿਆਗਦਾ ਹੈ, ਮਨ ਦੇ ਵਿੱਚੋਂ ਵਹਿਮ ਤੇ ਭਰਮ ਦੂਰ ਕਰਦਾ ਹੈ। ਉਹ ਸਾਰੇ ਸੰਸਾਰ ਵਿੱਚ ਪਰਮਾਤਮਾ ਨੂੰ ਮੌਜੂਦ ਜਾਣ ਕੇ ਉਸ ਦੀ ਪੂਜਾ ਕਰਦਾ ਹੈ। ਪ੍ਰਭੂ ਦੇ ਪਿਆਰਿਆਂ ਗੁਰਮੁਖਾਂ ਦੀ ਸੰਗਤ ਕਰਕੇ ਮਨ ਤੋਂ ਪਾਪਾਂ ਦੀ ਮੈਲ ਉਤਾਰਦਾ ਹੈ ਤੇ ਇਹੋ ਜਿਹੇ ਉਪਾਸ਼ਕ ਦੀ ਮੱਤ ਜਿਹੜੀ ਹੈ ਉਹ ਉੱਚੀ ਹੁੰਦੀ ਹੈ। ਅਜਿਹਾ ਉਪਾਸ਼ਕ ਜਿਹੜਾ ਹੈ ਨਿਤ ਪ੍ਰਭੂ ਦੇ ਪਿਆਰਿਆਂ ਦੀ ਸੇਵਾ ਕਰਦਾ ਹੈ ਤੇ ਪ੍ਰਭੂ ਪਿਆਰ ਤੋਂ ਆਪਣਾ ਮਨ ਤੇ ਤਨ ਕੁਰਬਾਨ ਕਰਦਾ ਹੈ ਤੇ ਪ੍ਰਭੂ ਦੇ ਸੋਹਣੇ ਚਰਨਾਂ ਨੂੰ ਹਿਰਦੇ ਵਿੱਚ ਵਸਾਉਂਦਾ ਹੈ। ਇਹੋ ਜਿਹਾ ਉਪਾਸ਼ਕ ਪਰਮਾਤਮਾ ਦੀ ਪ੍ਰਾਪਤੀ ਕਰਦਾ ਹੈ ਤੇ ਅਸਲੀ ਉਪਾਸ਼ਕ ਹੈ। ਭਗਉਤੀ ਭਗਵੰਤ ਭਗਤ ਕਾ ਰੰਗ, ਸਗਲ ਤਿਆਗੈ ਦੁਸ਼ਟ ਕਾ ਸੰਗ, ਮਨ ਤੇ ਬਿਨਸੈ ਸਗਲਾ ਭਰਮ, ਕਰ ਪੂਜੈ ਸਗਲ ਪਾਰ ਬ੍ਰਹਮ, ਸਾਧ ਸੰਗ ਪਾਪਾ ਮਲ ਖੋਵੈ, ਤਿਸ ਭਗਉਤੀ ਕੀ ਮਤ ਊਤਮ ਹੋਵੈ, ਭਗਵੰਤ ਕੀ ਟਹਿਲ ਕਰੈ ਨਿਤ ਨੀਤ, ਮਨ ਤਨ ਅਰਪੈ ਵਿਸ਼ਨ ਪ੍ਰੀਤ, ਹਰ ਕੇ ਚਰਨ ਹਿਰਦੈ ਵਸਾਵੈ, ਨਾਨਕ ਐਸਾ ਭਗਉਤੀ ਭਗਵੰਤ ਕੋ ਪਾਵੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।